ਮੁੰਡਾ ਸੰਧੂਆਂ ਦਾ ਹੈ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਕਿਵੇਂ ਸਾਰੇ? ਉਮੀਦ ਕਰਦੇ ਸਾਰੇ ਵਧੀਆ ਤੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਮਿਰਚਾਂ ਨੂੰ ਮਿੱਟੀ ਲਾਉਣ ਦੀ। ਆਹ ਵੇਖ ਸਕਦੇ ਜਿਸ ਤਰ੍ਹਾਂ ਆਪਾਂ ਖੇਲਾਂ ਵਿੱਚੋਂ ਵਾਹ ਕੇ ਤੇ ਮਿੱਟੀ ਲਾ ਰਹੇ ਹਾਂ ਮਿਰਚਾਂ ਨੂੰ। ਆਪਣੇ ਕੋਲੇ B C S company ਦਾ ਹੈਗਾ ਪਾਵਰ ਵੀਡਰ। ਇਹਦੇ ਨਾਲ ਆਪਾਂ ਖੇਲਾਂ ਵਿੱਚੋਂ ਵਾਹ ਕੇ ਦੂਰ ਪਾ ਕੇ ਇਹਨਾਂ ਖੇਲਾਂ ਨੂੰ ਜਿਹੜੇ ਕਾਰ ਪੈ ਗਈ ਆ ਤੇ ਆਹ ਵਾਲੀ ਖੇਲ ਜਿਹੜੀ ਇਹਨੂੰ ਆਪਾਂ ਦੋਹਰ ਪਾ ਦਿੱਤੀ ਹੈ। ਦੋਹਰ ਪਾ ਕੇ ਤੇ ਖਾਦ ਪਾ ਕੇ ਆਪਾਂ ਇਹਨੂੰ ਮਿੱਟੀ ਲਾ ਰਹੇ ਹਾਂ। ਖਾਦ ਪਾਉਣ ਦਾ ਤਰੀਕਾ ਇਹ ਆ ਕਿ ਜਿਵੇਂ ਆਪਾਂ ਖਾਦ ਥੱਲੇ ਸੁੱਟਣੀ ਹੈ ਜੀ ਇਸ ਜਗ੍ਹਾ ਤੇ, ਮੁੱਢ ਦੇ ਨਾਲ ਆਪਾਂ ਖਾਦ ਨਹੀਂ ਜੀ ਪਾਉਣੀ। ਤੇ ਆਪਾਂ ਜਿਹੜੀ ਖਾਦ ਵਾਲੀ ਮਿੱਟੀ ਆ ਇਹ ਚੱਕ ਚੱਕ ਕੇ ਆਪਾਂ ਟੱਪਿਆਂ ਨਾਲ, ਕਹੀ ਦੇ ਨਾਲ ਤੇ ਇਸ ਤਰ੍ਹਾਂ ਆਪਾਂ ਬੂਟੇ ਦੇ ਮੁੱਢਾਂ ਦੇ ਨਾਲ ਲਾ ਦੇਣੀ। ਆਪਾਂ ਜਿਹੜੇ ਆਪਣੇ ਪਲਾਂਟ ਆ ਉਹ ਐਨ ਸੈਂਟਰ 'ਚ ਕਰ ਲੈਣੇ ਹੁੰਦੇ ਆ। ਖਾਦਾਂ ਦੀ ਗੱਲ ਕਰੀਏ ਤੇ ਖਾਦ ਆਪਾਂ ਇਹਦੇ ਵਿੱਚ ਯੂਰੀਆ, ਡਾਈ ਤੇ ਸੁਪਰ, ਸਿੰਗਲ ਸੁਪਰ ਫਾਸਫੇਟ ਉਹ ਪਾ ਰਹੇ ਹਾਂ। ਨਾਲ ਆਪਾਂ ਪਾ ਰਹੇ ਹਾਂ ਜੀ ਡਾਈ ਘੋਲਣ ਵਾਲਾ ਬੈਕਟੀਰੀਆ। ਅੱਠ ਅੱਠ ਕਿਲੋ ਆਪਾਂ ਜਿਹੜੀ ਬੈਕਟੀਰੀਆ ਦੀ ਡੋਜ਼ ਪਾਈ ਆ, ਕਿਉਂਕਿ ਜਿਹੜੀ ਡਾਈ ਹੈ ਨਾ ਜੀ ਇਹ ਤੀਹ ਤੋਂ ਪੈਂਤੀ ਦਿਨ ਆਪਣੇ ਖੇਤ 'ਚ ਅਸਰ ਕਰਦੀ ਆ। ਬਾਅਦ 'ਚ ਇਹੋ ਜਿਹੀ ਫੋਮ 'ਚ ਆ ਜਾਂਦੀ ਆ ਕਿ ਬੂਟਾ ਨੂੰ ਜਿਹੜਾ ਪਲਾਂਟ ਖਾ ਨਹੀਂ ਸਕਦਾ। ਤੇ ਜਿਹੜਾ ਬੈਕਟੀਰੀਆ ਪਾਉਣ ਨਾਲ ਇਹ ਹੋ ਜਾਂਦਾ ਹੈ ਵੀ ਜਿਹੜਾ ਆਪਣਾ ਬੂਟਾ ਹੈ ਉਹ ਲੰਮੇ ਸਮੇਂ ਤੱਕ ਇਹਨੂੰ ਡਾਈ ਨੂੰ ਖਾਂਦਾ ਰਹਿੰਦਾ ਤੇ ਉਹਦੀ ਗਰੋਥ ਵਧੀਆ ਚੱਲਦੀ ਹੈ। ਬਾਕੀ ਆਪਣੇ ਤਿੰਨ ਚਾਰ ਕਿੱਲੇ ਸੀਗੇ ਇੱਧਰ, ਇਹਨੂੰ ਆਪਾਂ ਸਾਰੇ ਨੂੰ ਮਿੱਟੀ ਲਾ ਦਿੱਤੀ ਹੋਈ ਆ। ਅੱਜ ਅਖੀਰਲਾ ਦਿਨ ਸੀਗਾ ਤੇ ਵੀਡੀਓ ਬਣਾਉਣ ਲੱਗੇ ਹਾਂ। ਆਹ ਤੁਸੀਂ ਵੇਖ ਸਕਦੇ ਇਸ ਤਰ੍ਹਾਂ ਆਪਾਂ ਨਾ ਸਾਰੇ ਨੂੰ ਮਿੱਟੀ ਲਾ ਕੇ ਤੇ ਐਨ ਬੂਟੇ ਆਪਣੇ ਸੈਂਟਰ 'ਚ ਕਰ ਲੈਣ ਤਾਂ ਜੋ ਕੱਲ੍ਹ ਨੂੰ ਹਨੇਰੀ ਮੀਂਹ ਨਾਲ ਆਵੇ ਤੇ ਆਪਣੇ ਬੂਟਿਆਂ ਦਾ ਕਿਸੇ ਦਾ ਨੁਕਸਾਨ ਨਾ ਹੋ ਜਾਏ। ਇਹ ਜਿਹੜਾ ਪਾਵਰ ਵੀਡਰ ਇਹ ਬਹੁਤ ਵਧੀਆ ਚੱਲਦਾ ਆਪਣੇ, B C S company ਦਾ ਲਿਆ ਆਪਾਂ, ਇਸ ਵਾਰੀ ਨਵਾਂ ਲਿਆ। ਇਹਦੀ ਜੇ ਤੇਲ ਦੀ ਗੱਲ ਕਰੀਏ ਤੇ ਘੰਟੇ 'ਚ ਲੀਟਰ ਤੋਂ ਥੱਲੇ ਹੀ ਤੇਲ ਖਾਂਦਾ ਤੇ ਤਿੰਨ ਚਾਰ ਘੰਟੇ 'ਚ ਕਿੱਲਾ ਗੁੱਡ ਦਿੰਦਾ ਇਹ ਸਾਰਾ। ਆ ਰਿਹਾ ਆਪਣਾ ਪਾਵਰ ਵੀਡਰ। ਇਹਦੇ ਨਾਲ ਅਟੈਚਮੈਂਟ ਆ ਜੀ ਇੱਕ ਛੋਟੇ ਬਲੇਡ ਆ, ਉਹ ਜਿਹੜੇ ਚੌਦਾਂ ਇੰਚੀ ਦੇ ਕੰਮ ਕਰਦੇ ਆ। ਇਹ ਹੁਣ ਆਪਾਂ ਪਾਏ ਵੀਹ ਇੰਚੀ ਦੇ ਕੰਮ ਕਰਦੇ ਆ ਤੇ ਤਿੰਨ ਫੁੱਟ ਤੱਕ ਜਿਹੜਾ ਹੋ ਜਾਂਦਾ ਸਾਰਾ।
ਇਹ ਆਪਾਂ ਹਾਂਡੇ ਕੰਪਨੀ ਦੇ ਇੰਜਨ ਦੇ ਨਾਲ ਲਿਆ, ਇਹਦੇ ਵਿੱਚ Bcs ਦਾ ਵੀ ਇੰਜਨ ਆਉਂਦਾ ਹੈ, ਉਹ ਇਹਦੇ ਨਾਲੋਂ ਸਸਤਾ ਹੈ। ਇਹਦੀ ਸਟਾਰਟਿੰਗ ਬਹੁਤ ਵਧੀਆ। ਜੇ ਗੱਲ ਕਰੀਏ ਹਾਂਡੇ ਦੇ ਇੰਜਨ ਦੀ, ਇਹਦੀਆਂ ਤਿੰਨ ਚੀਜ਼ਾਂ ਬਹੁਤ ਖਾਸ ਆ। ਇੱਕ ਇਹਦੀ ਪਰਫਾਰਮੈਂਸ, ਫਿਊਲ ਐਫੀਸ਼ੀਐਂਸੀ ਤੇ ਸਟਾਰਟਿੰਗ। ਤੁਹਾਨੂੰ ਸਟਾਰਟ ਕਰਕੇ ਵਿਖਾਉਣੇ ਆ। ਔਨ ਵਾਲਾ ਸਵਿਚ ਔਨ ਕਰ ਲਿਆ, ਐ ਖਿੱਚੋ ਫਿਰ ਆਰਾਮ ਨਾਲ ਇਹ ਸਟਾਰਟ ਹੋ ਜਾਣਾ। ਫਿਊਲ ਐਫੀਸ਼ੀਐਂਸੀ ਬਹੁਤ ਇਹਦੀ, ਪਰਫਾਰਮੈਂਸ ਵੀ ਬਹੁਤ ਵਧੀਆ। ਘੰਟੇ ਦਾ ਲਗਭਗ ਅੱਠ ਨੌ ਸੌ ਐਮ ਐਲ ਡੀਜ਼ਲ ਖਾਂਦਾ। ਆਪਣੇ ਵੀਰ ਲੱਗੇ ਹੋਏ ਸਾਰੇ ਮਿੱਟੀ ਲਾਉਣ ਨੂੰ। ਇਧਰ ਪਾਉ ਪਾ ਰਿਹਾ ਖਾਦ। ਛੇ ਬੰਦਿਆਂ ਦਾ ਕੰਮ ਇਕੱਲਾ ਕਰਦਾ ਰੋਟਾਵੇਟਰ ਆਪਣਾ। ਇੱਕ ਪਾਸੇ ਛੇ ਬੰਦੇ ਲਾਏ ਹੋਣ ਤੇ ਇੱਕ ਪਾਸੇ ਇਕੱਲਾ। ਫਿਰ ਮਿੱਟੀ ਵੇਖੋ ਕਿੰਨੀ ਬਰੀਕ ਕਰਦਾ, ਇੰਨੀ ਬਰੀਕ ਮਿੱਟੀ ਚਾਹੀਦੀ ਹੈ। ਰੋਟਾਵੇਟਰ ਆਪਾਂ ਚਲਾ ਕੇ ਵਿਖਾਉਣੇ ਆ। ਸਵਿਚ ਔਨ ਕਰ ਲਈਏ। ਆ ਇਹਦੇ ਗੇਅਰ ਸਿਸਟਮ ਹੈ ਜੀ। ਇੱਥੇ ਨਿਊਟਰਲ, ਇੱਥੇ ਪਹਿਲਾ, ਦੂਸਰਾ, ਨਿਊਟਰਲ ਤੇ ਫਿਰ ਰਿਵਰਸ। ਆਪਾਂ ਦੂਜੇ ਗੇਅਰ ਤੇ ਚਲਾਉਣੇ ਆ। ਦੂਜਾ ਗੇਅਰ ਹੋ ਗਿਆ। ਇੱਧਰ ਹੁਣ ਆਪਣੀ ਖਾਲੀ ਜਿਹੜੀ ਛੋਟੀ ਆਈ ਗੋਭੀ ਲੱਗੀ ਸੀ, ਤੇ ਹੁਣ ਆਪਾਂ ਇਹਨੂੰ ਛੋਟੇ ਬਲੇਡ ਪਾ ਕੇ ਤੇ ਫਿਰ ਚਲਾ ਕੇ ਵਿਖਾਉਣੇ ਤੁਹਾਨੂੰ। ਬਣੇ ਰਹੋ ਵੀਡੀਓ 'ਚ। ਹੁਣ ਆਪਾਂ ਪਾਉਣ ਲੱਗੇ ਇਹਨੂੰ ਛੋਟੇ ਬਲੇਡ। ਆ ਖੇਲਾਂ ਆ ਗਈਆਂ ਆਪਣੇ ਛੋਟੀਆਂ ਵਿੱਚ, ਕੁਛ ਮਟਰ ਲਾਏ ਸੀ, ਗੋਭੀ ਸੀ, ਤੇ ਕਰਦੇ ਬਲੇਡ ਵਿੱਚ ਚੇਂਜ। ਆ ਕੱਢੋ ਪੈਨ।
ਆਹ ਇਹਦੀ ਪਰਫਾਰਮੈਂਸ ਆ ਬਲੇਡ ਬਦਲਣ ਤੋਂ ਬਾਅਦ। ਹੁਣ ਆਪਾਂ ਛੋਟੇ ਬਲੇਡ ਪਾਏ ਆ ਤੇ ਗੋਭੀ ਦੇ ਵਿੱਚ ਦੀ ਵੇਖੋ, ਬਿਲਕੁਲ ਥੋੜੀ ਥਾਂ ਲੈ ਕੇ ਜਾਂਦਾ। ਐ ਸਿੱਧੀ ਬਰੀਕ ਕਰਦਾ ਜਾਂਦਾ। ਬਹੁਤ ਤੰਗ ਖੇਲ ਆ ਇਹ। ਮਿਹਰਬਾਨੀ ਵੀਡੀਓ ਵੇਖਣ ਲਈ, ਧੰਨਵਾਦ ਜੀ।